ਪਰਮ ਸਤਿਕਾਰਯੋਗ ਜ਼ਿਲ੍ਹਾ ਫਿਰੋਜ਼ਪੁਰ ਤੇ ਹੁਸੈਣੀ ਵਾਲੇ ਦੇ ਨੇੜੇ ਭਾਰਤ ਤੇ ਪਾਕਿਸਤਾਨ ਦੇ ਬਾਰਡਰ ਤੇ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਲੀਡਰਸ਼ਿਪ ਸਾਹਿਬਾਨ, ਨਿਮਰਤ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਚੁਰਾਸੀ 'ਚ ਜਦ ਹਰਮੰਦਰ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਭਾਰਤ ਨੇ, ਬੇਅੰਤ ਬੀਬੀਆਂ, ਬੱਚੇ, ਬਜ਼ੁਰਗ ਦਰਸ਼ਨ ਕਰਨ ਗਏ ਸੀ ਪੰਚਮ ਪਿਤਾ ਦੀ ਸ਼ਹਾਦਤ ਦੇ ਦਿਹਾੜੇ ਤੇ। ਲਾਸ਼ ਟਰੱਕਾਂ ਦੀਆਂ ਟਰੱਕ ਗਲੀਆਂ ਲਾਸ਼ਾਂ ਦੀਆਂ ਉੱਥੋਂ ਨਿਕਲੀਆਂ, ਉਹਦਾ ਕੋਈ ਲੇਖਾ ਜੋਖਾ ਭਾਰਤ ਨੇ ਕੀਤਾ? ਨਵੰਬਰ ਅਕਤੂਬਰ ਦੇ ਵਿੱਚ ਸਾਰੇ ਭਾਰਤ ਦੇ ਵਿੱਚ ਸਿੱਖਾਂ ਦੇ ਉੱਤੇ ਹਮਲੇ ਹੋਏ, ਜਾਨਲੇਵਾ ਹਮਲੇ ਹੋਏ। ਜਿਹੜਾ ਸੈਂਟਰ ਹੈ ਦਿੱਲੀ ਹੈ, ਉਹਦੇ ਵਿੱਚ Army, Navy, Air Force, C R P F, I T B P, B S F, military, paramilitary ਸਾਰੀਆਂ ਸੰਸਥਾਵਾਂ ਬੈਠੀਆਂ ਸੀ ਤੇ ਜਿਹੜਾ ਪੰਜ ਦਿਨ ਸਿੱਖਾਂ ਦਾ ਸ਼ਿਕਾਰ ਖੇਡਿਆ ਗਿਆ, ਉਦੋਂ ਮਿਲਟਰੀ ਨਿਕਲੀ? ਕਿਸੇ ਨੇ ਰੱਖਿਆ ਬਾਰੇ ਸੋਚਿਆ? ਜਿਹੜੀਆਂ ਨਾਗਾਲੈਂਡ 'ਚ ਬੀਬੀਆਂ ਦਾ ਫੌਜ ਨੇ ਰੇਪ ਕੀਤਾ, ਉਹਦੇ ਬਾਰੇ ਕੋਈ ਇਨਸਾਫ ਮਿਲਿਆ? ਸਾਧ ਸੰਗਤ ਜੀ, ਚਿੱਟੀ ਸਿੰਘਪੁਰਾ 'ਚ ਪੈਂਤੀ ਸਿੱਖ ਦੋ ਹਜ਼ਾਰ 'ਚ ਫੜ ਕੇ ਮਾਰੇ ਗਏ, ਉਦੋਂ ਭਾਰਤ ਨੇ ਬਾਰਡਰ ਬੰਦ ਕੀਤੇ? ਕੋਈ ਯੂਨਾਈਟਿਡ ਨੇਸ਼ਨ 'ਚ ਜਾ ਕੇ ਗੱਲ ਚੱਕੀ? ਬਿਲਕੁਲ ਨਹੀਂ। ਜੇ ਪੁਲਵਾਮਾ ਦੇ ਵਿੱਚ ਚਾਲੀ ਸੀਆਰਪੀਐਫ ਮਾਰੇ ਗਏ, ਬਾਰਡਰ ਵੀ ਬੰਦ ਕਰਤੇ, ਅੰਤਰਰਾਸ਼ਟਰੀ ਪੱਧਰ ਤੇ ਵੀ ਰੌਲਾ ਪਾਇਆ, ਬਾਲਾਕੋਟ 'ਚ ਜਾ ਕੇ ਸਟ੍ਰਾਈਕਾਂ ਵੀ ਕੀਤੀਆਂ। ਪੱਚੀ ਹਜ਼ਾਰ ਸਿੱਖਾਂ ਦੀਆਂ ਲਾਸ਼ਾਂ ਸਰ ਜਸਵੰਤ ਸਿੰਘ ਖਾਲੜਾ ਨੇ ਪੜਤਾਲ ਕਰਕੇ ਮਾਝੇ ਦੇ ਸ਼ਮਸ਼ਾਨ ਘਾਟਾਂ 'ਚ ਉਹਨਾਂ ਦੇ ਸੰਸਕਾਰ ਦਾ ਵੇਰਵਾ ਸੀਬੀਆਈ ਨੂੰ ਦਿੱਤਾ। ਉਹਨਾਂ ਦੀ ਪਛਾਣ ਹੋਈ, ਉਹਨਾਂ ਦੇ ਕੇਸ ਲੱਗੇ। ਪਰ ਹੁਣ pehalgam 'ਚ ਬੜੇ ਬੇਰਹਿਮੀ ਨਾਲ ਸਤਿਕਾਰਯੋਗ ਸਾਡੇ ਭਰਾਵਾਂ ਦਾ ਕਤਲ ਹੋਇਆ, ਉਹਦੀ ਪੜਤਾਲ ਪੂਰੀ ਕੀਤੀ ਗਈ ਹੈ? ਉਹ ਤਾਂ ਹੋਈ ਨਹੀਂ ਹੈ। ਦੋਸ਼ੀ ਪਹਿਲਾਂ ਹੀ ਫੜ ਲਿਆ ਹੈ, ਜਿਹੜਾ ਪਾਣੀ ਦਾ ਪ੍ਰਬੰਧ ਵਰਲਡ ਬੈਂਕ ਰਾਹੀਂ ਕੀਤਾ ਹੈ, ਗੈਰ ਕਾਨੂੰਨਨ ਤਰੀਕੇ ਨਾਲ ਇੱਕ ਤਰਫੀ ਉਹਨਾਂ ਨੇ ਰੱਦ ਕਰਤਾ ਭਾਰਤ ਦੀ ਸਰਕਾਰ ਨੇ। ਬਾਰਡਰ ਬੰਦ ਕਰਤੇ ਹੈਗੇ ਆ, ਆਵਾਜਾਈ ਰੋਕਤੀ, ਬੰਦੇ ਕੱਢਤੇ। ਸਾਧ ਸੰਗਤ ਜੀ, ਇਹ ਦੇਸ਼ ਕਿਹਦੇ ਲਈ ਕੰਮ ਕਰਦਾ ਹੈ? ਅਸੀਂ ਬਾਰਡਰ ਤੇ ਵੱਸਦੇ ਸਿੱਖਾਂ ਵਾਸਤੇ ਕਿ ਜਿਹੜੇ ਇਹ ਆਪਣੇ ਆਪ ਨੂੰ ਹਿੰਦੂ ਰਾਸ਼ਟਰ ਕਹਿੰਦੇ ਆ ਉਹਨਾਂ ਵਾਸਤੇ? ਸਾਧ ਸੰਗਤ ਜੀ, ਜੰਗਾਂ ਲੜੀਆਂ ਗਈਆਂ। ਉੱਨੀ ਸੌ ਪੈਂਹਠ ਦੇ ਵਿੱਚ ਇੱਥੇ ਹੁਸੈਨੀਵਾਲਾ ਬੈਰਜ ਦੇ ਉੱਤੇ ਹਮਲੇ ਹੋਏ, ਇਕਹੱਤਰ ਦੇ ਵਿੱਚ ਹਮਲੇ ਹੋਏ। ਜਿਵੇਂ ਯੂਥ ਵਿੰਗ ਦੇ ਪ੍ਰਧਾਨ ਦਿਓਲ ਸਾਹਿਬ ਨੇ ਦੱਸਿਆ, ਜਦੋਂ ਜੰਗ ਹੁੰਦੀ ਹੈ ਇਸ ਇਲਾਕੇ ਦੀਆਂ ਸੜਕਾਂ ਤੇ ਪੁਲਾਂ ਨੂੰ ਪਹਿਲਾਂ ਹੀ ਭੰਨ ਦਿੰਦੇ ਆ ਕਿ ਇੱਥੋਂ ਫੌਜਾਂ ਅੰਦਰ ਨਾ ਆ ਸਕਣ। ਇੱਥੇ ਦਸ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਬਾਰਡਰ ਤੋਂ ਪਿੰਡਾਂ ਦਾ ਉਜਾੜਾ ਕੀਤਾ ਜਾਂਦਾ ਹੈ। ਆਪਣੇ ਘਰਾਂ ਚੋਂ ਨਿਕਲ ਜਾਓ, ਤੁਹਾਡੇ ਖੇਤਾਂ ਦੀ ਦੇਖ ਰੇਖ ਵਾਸਤੇ ਕੋਈ ਪ੍ਰਬੰਧ ਨਹੀਂ ਹੈ। ਜੇ ਜੰਗ ਲੜ ਗਈ ਤਾਂ ਖੇਤ ਦੇ ਖੇਤ ਕਣਕ ਦੇ, ਗੰਨੇ ਦੇ ਵਾਹੇ ਜਾਂਦੇ ਆ, ਫੂਕੇ ਜਾਂਦੇ ਆ ਕਿ ਸਾਨੂੰ ਦੁਸ਼ਮਣ ਦਿਖਦਾ ਨਹੀਂ ਹੈ। ਮੁੜ ਕੇ ਕੋਈ ਮੁਆਵਜ਼ੇ ਆਉਂਦੇ ਆ? ਤਾਰਾਂ ਲਾ ਕੇ ਆਵਾਜਾਈ ਰੋਕੀ ਜਾਂਦੀ ਹੈ, ਬੀਬਾਂ ਨੂੰ ਬੀਬੀਆਂ ਨੂੰ ਆਣ ਜਾਣ ਤੇ ਫਰੋਲਿਆ ਜਾਂਦਾ ਬੀਐਸਐਫ ਰਾਹੀਂ, ਕੰਮ ਨਹੀਂ ਕੀਤੇ ਜਾਂਦੇ। ਇੱਥੇ ਜਿਹੜੀਆਂ ਮੁਸੀਬਤਾਂ ਤੇ ਤੰਗੀਆਂ, ਸਾਡੇ ਬੱਚਿਆਂ ਦੀ ਪੜ੍ਹਾਈ, ਉਹਨਾਂ ਦਾ ਘਰਾਂ ਦਾ, ਜਿਹੜੇ ਬਾਰਡਰ ਤੇ ਆ ਉਹਨਾਂ ਦੇ ਡੰਗਰ, ਹਰੇਕ ਚੀਜ਼ ਖਤਮ ਕੀਤੀ ਜਾਂਦੀ ਹੈ। ਤੇ ਸਾਧ ਸੰਗਤ ਜੀ, ਫਿਰ ਮੁੜ ਕੇ ਇੱਥੇ ਜਦ ਆਪਣਾ ਸਕੂਲਾਂ ਦੇ ਵਿੱਚ, ਡਿਸਪੈਂਸਰੀਆਂ ਦੇ ਵਿੱਚ, ਪੁਲਿਸ ਸਟੇਸ਼ਨਾਂ ਦੇ ਵਿੱਚ ਆ ਕੇ ਫੌਜ ਬਹਿ ਜਾਂਦੀ ਹੈ, ਜਿਹੜਾ ਦਿਮਾਗ ਦੇ ਉੱਤੇ ਬੋਝ ਆ ਜਾਂਦਾ ਹੈ, ਬੰਦਾ ਘਬਰਾਇਆ ਹੋਇਆ ਵੱਸਦਾ ਹੈਗਾ ਕਿ ਉਰੇ ਹਮਲਾ ਹੋਊਗਾ ਕਿ ਨਹੀਂ। ਜਿਹੜੀਆਂ ਜ਼ਮੀਨਾਂ ਦੇ ਰੇਟ ਹੈ ਉਹ ਘਟ ਜਾਂਦੇ ਆ। ਜਿਹੜੇ ਇਨਵੈਸਟਮੈਂਟ ਕੋਈ ਹੋਣੀ ਹੈ ਬਾਰਡਰ ਤੇ, ਹੁਣੇ ਦੱਸ ਕੇ ਗਏ ਹੈ ਸਾਡੇ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਸਾਹਿਬ ਭੁੱਲਰ ਸਾਹਿਬ ਕਿ ਮੁੜ ਕੇ ਉਰੇ ਕੋਈ ਫੈਕਟਰੀ ਨਹੀਂ ਲੱਗਦੀ ਹੈਗੀ, ਮੰਡੀਆਂ ਖਤਮ ਹੋ ਜਾਂਦੀਆਂ, ਇੱਥੇ ਸਿਰਫ ਤੇ ਸਿਰਫ ਮਿਲਟਰੀ ਰਹਿਣ ਲੱਗ ਪੈਂਦੀ ਹੈ। ਜ਼ਮੀਨਾਂ ਜਿਹੜੀਆਂ ਉਪਜਾਊ ਹੈ ਉਹਦੇ ਵਿੱਚ ਲੈਂਡ ਮਾਈਨ ਪਾਈ ਜਾਂਦੀ ਹੈ। ਕੋਈ ਮੁਆਵਜ਼ੇ ਮਿਲਦੇ ਆ?
ਨੋ ਐਂਟਰੀ ਜ਼ੋਨ ਬਾਰਡਰ ਤੇ ਲੱਗ ਜਾਂਦੇ ਆ, ਤੁਸੀਂ ਆਪਦੀ ਫਸਲ ਨਹੀਂ ਪਾਲ ਸਕਦੇ। ਸਾਨੂੰ ਇੱਥੇ ਰਹਿਣਾ ਹਰਾਮ ਕਰਤਾ ਹੈਗਾ। ਫਿਰੋਜ਼ਪੁਰ ਹੁਸੈਨੀ ਵਾਲਾ ਅੱਜ ਵੀ ਤੁਸੀਂ ਦੇਖੋ, ਘਰਾਂ ਚੋਂ ਬੱਚੇ, ਬੀਬੀਆਂ, ਜ਼ਿਮੀਂਦਾਰ ਛੱਡ ਕੇ ਹੁਣ ਵੀ ਨਿਕਲਣ ਲੱਗ ਪਏ ਹੈਗੇ ਆ। ਉਹ ਛੱਬੀਆਂ ਕਰਕੇ, ਉਹ ਛੱਬੀਆਂ ਕਰਕੇ ਬੇਰਹਿਮੀ ਨਾਲ ਮਾਰੇ। ਹਮਦਰਦੀ ਹੈ ਸਾਡੀ, ਅਸੀਂ ਮਾੜਾ ਕਹਿੰਦੇ ਆ, ਪਰ ਇੰਨਾ ਜ਼ਿਆਦਾ ਉਜਾੜਾ ਬਾਰਡਰਾਂ ਤੇ ਹੋ ਜਾਣਾ, ਇਹ ਕੀ ਤੋਲ ਹੈ? ਇਹ ਕੀ ਹਿਸਾਬ ਹੈ? ਇਹ ਕੋਈ ਜਸਟਿਸ ਹੈ? ਇਹ ਬਿਲਕੁਲ ਪੁੱਠੇ ਕੰਮ ਹੋ ਰਹੇ ਹੈ। ਹੁਣ ਕਿਉਂ ਹੋ ਰਹੇ ਹੈ? ਇਹ ਕਹਿੰਦੇ ਆ ਪਾਕਿਸਤਾਨ ਸਾਡੇ ਨਾਲ ਵਿਤਕਰਾ ਕਰਦਾ ਹੈ, ਹਿੰਦੂਆਂ ਨੂੰ ਮਾਰਨਾ ਚਾਹੁੰਦਾ ਹੈ, ਤੇ ਉੱਥੇ ਕਹਿ ਕੇ ਹਿੰਦੂਆਂ ਨੂੰ ਮਾਰਿਆ ਹੈਗਾ। ਪਰ ਸਾਧ ਸੰਗਤ ਜੀ, ਜੇ ਇਹ ਸੱਚ ਹੈ ਤਾਂ ਜਿਹੜੇ ਦਿੱਲੀ 'ਚ ਸਿੱਖਾਂ ਨੂੰ ਕਹਿ ਕਹਿ ਕੇ ਮਾਰਿਆ ਸੀਗਾ, ਕੋਹ ਕੋਹ ਕੇ ਮਾਰਿਆ ਸੀਗਾ, ਉਹ ਝੂਠ ਹੈ? ਉੱਥੇ ਕਿੰਨੀ ਸਾਡੀ ਤਬਾਹੀ ਕੀਤੀ ਹੈ। ਜਿਹੜੇ ਕਹਿ ਕੇ ਸਿੱਖਾਂ ਨੂੰ ਅਮਰੀਕਾ 'ਚ, ਕੈਨੇਡਾ 'ਚ, ਇੰਗਲੈਂਡ 'ਚ ਭਾਈ ਨਿੱਜਰ, ਭਾਈ ਖੰਡਾ, ਗੁਰਪਤਵੰਤ ਸਿੰਘ ਪੰਨੂ, ਇੱਥੇ ਮੂਸੇ ਵਾਲੇ ਭਾਈ ਸੰਦੀਪ ਸਿੰਘ ਸਿੱਧੂ, ਇਹਨਾਂ ਨੂੰ ਜਦ ਟਾਰਗੇਟ ਕੀਤਾ, ਇਹਨਾਂ ਨੂੰ ਸਿੱਖ ਕਰਕੇ ਨਹੀਂ ਟਾਰਗੇਟ ਕੀਤਾ? ਇਹਨਾਂ ਚੋਣਾਂ ਦੇ ਵਿੱਚ ਮੋਦੀ, ਜੈ ਸ਼ੰਕਰ, ਰਾਜਨਾਥ, amit shah ਆਪਣੇ ਸਪੀਚਾਂ 'ਚ, ਬਿਆਨਾਂ 'ਚ ਕਹਿ ਕੇ ਨਹੀਂ ਗਏ ਕਿ ਹੁਣ ਜਿਹੜੇ ਇੱਥੇ ਆ ਕੇ ਕੋਈ ਕੁਛ ਕਰਨਗੇ, ਅਸੀਂ ਉਹਨਾਂ ਨੂੰ ਹੋਰਾਂ ਦੇਸ਼ਾਂ 'ਚ ਵੀ ਜਾ ਕੇ ਮਾਰਾਂਗੇ, ਖਾਲਿਸਤਾਨੀਆਂ ਨੂੰ ਖਤਮ ਕਰਾਂਗੇ? ਇਹ ਕਿਹਾ ਨਹੀਂ ਹੈ? ਇਹ cross border state sponsored terrorism ਨਹੀਂ ਹੈ? ਸਾਰਾ ਕੁਝ ਇਹ ਸਰਕਾਰਾਂ ਕਰ ਰਹੀਆਂ ਜਿਹੜੀਆਂ ਉਂਗਲ ਚੱਕ ਕੇ ਉਧਰ ਕਹਿੰਦੀਆਂ ਹੈਗੀਆਂ। ਤੇ ਜੇ ਅਸੀਂ ਬੋਲੀਏ ਕਿ ਇਹ ਮਾੜੀ ਗੱਲ ਹੈ, ਸਾਡੇ ਉੱਤੇ ਇਲਜ਼ਾਮ ਲੱਗਦਾ ਹੈ ਕਿ ਤੁਸੀਂ ਦੇਸ਼ ਧਰੋਹੀ ਹੋ, ਤੁਸੀਂ ਨਮਕ ਹਰਾਮ ਹੋ। ਉਹ ਮੇਰੇ ਵੀਰ, ਨਮਕ ਹਰਾਮ ਜਿਹੜਾ ਕਹਿੰਦਾ ਹੈ, ਜਿਹੜਾ ਤੇਰੇ ਚਾਟ ਦੇ ਉੱਤੇ ਨੂਣ ਪੈਂਦਾ ਲਾਲ ਜੇ ਰੰਗ ਦਾ, ਜਿਹੜਾ ਡੰਗਰ ਚੱਟਦਾ ਹੈਗਾ ਪੰਜਾਬ ਤੋਂ ਲੈ ਕੇ ਕਰਨਾਟਕਾ ਤਾਈਂ, ਗੁਜਰਾਤ 'ਚ, ਮਹਾਰਾਸ਼ਟਰ 'ਚ, ਲਾਲ ਜੇ ਰੰਗ ਦਾ, ਜਿਹੜੇ ਤੁਸੀਂ ਆਪਣੇ ਖਾਣੇ 'ਚ ਪਾਉਂਦੇ ਹੋ, ਉਹ ਲਾਲ ਜੇ ਰੰਗ ਦਾ। ਮੈਂ ਤਾਂ ਥੋੜਾ ਜਿਹਾ ਅੰਗਰੇਜ਼ ਆ, ਮੈਨੂੰ ਤਾਂ ਹਿਮਾਲੀਅਨ ਸਾਲਟ ਕਹਿੰਦੇ ਆ, ਪਰ ਦੇਸੀ ਉਹਦਾ ਕੀ ਲਫ਼ਜ਼ ਹੈ? ਪਾਕਿਸਤਾਨੀ ਨੂਨ। ਉਹ ਨਮਕ ਹਰਾਮ ਤਾਂ ਤੁਸੀਂ ਵੀ ਹੋ ਗਏ।
ਸਾਧ ਸੰਗਤ ਜੀ, ਐਵੇਂ ਇਲਜ਼ਾਮ ਲਾ ਦੇਣਾ ਇਹ ਗਲਤ ਗੱਲਾਂ ਹੈ। ਅਸੀਂ ਆਪਣੇ ਪੰਜਾਬ ਬਾਰੇ ਸੋਚ ਰਹੇ ਹਾਂ, ਅਸੀਂ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਸੋਚ ਰਹੇ ਹਾਂ, ਅਸੀਂ ਆਪਦੀ ਖੁਸ਼ਹਾਲਤਾ ਬਾਰੇ ਸੋਚ ਰਹੇ ਹਾਂ। ਦੁੱਖ ਹੈ ਸਾਨੂੰ ਛੱਬੀ ਬੰਦੇ ਮਰੇ ਦਾ, ਪਰ ਆਹ ਜਿਹੜਾ ਤੁਸੀਂ ਕੰਮ ਕਰਨ ਲੱਗੇ ਹੋ, ਇੱਕ ਪੂਰੇ ਮੁਲਕ ਦਾ ਪਾਣੀ ਰੋਕ ਦੇਣਾ, ਸਿਵਿਲੀਅਨ ਨੂੰ ਟਾਰਗੇਟ ਕਰਨਾ, ਇਹ ਤਾਂ ਅੰਤਰਰਾਸ਼ਟਰੀ ਕਾਨੂੰਨ, ਇੰਟਰਨੈਸ਼ਨਲ ਹਿਊਮੈਨਿਟੇਰੀਅਨ ਲਾਅ, ਜਿਹਨੂੰ ਲਾਅ ਆਫ ਵਾਰ, ਜਿਹੜਾ ਜੰਗ ਦਾ ਕਾਨੂੰਨ ਹੈ, ਉਹਦੀ ਉਲੰਘਣਾ ਹੈ। ਤੁਸੀਂ ਟਾਰਗੇਟ ਨਹੀਂ ਕਰ ਸਕਦੇ ਸਿਵਿਲੀਅਨ ਨੂੰ, ਤੁਸੀਂ ਕਿਸੇ ਵੱਸਦੇ ਘਰ ਨੂੰ ਨਹੀਂ ਤੋੜ ਸਕਦੇ ਹੈਗੇ। ਜੇ ਫੌਜੀ ਹੈ ਤਾਂ ਵੱਖਰੀ ਗੱਲ ਹੈ, ਪਰ ਤੁਸੀਂ ਕਿਸੇ ਆਮ ਸਿਵਿਲੀਅਨ ਨੂੰ ਨਹੀਂ ਟਾਰਗੇਟ ਕਰ ਸਕਦੇ। ਤੁਸੀਂ ਵਾਰ ਕ੍ਰਿਮੀਨਲ ਹੋ। ਇਹ ਪਾਣੀ ਦੀ ਜਿਹੜੀ ਤੁਸੀਂ ਖੇਡ ਤੋਰਤੀ ਹੈਗੀ ਹੈ, ਅੱਜ ਤੁਸੀਂ ਅਪਰ ਰਾਈਪੇਰੀਅਨ ਹੋ, ਮਤਲਬ ਕਿ ਉਤਲਾ ਹਿੱਸਾ ਨਦੀ ਦਾ ਤੁਹਾਡੇ ਕੰਨੀ ਹੈ। ਇਹਦੇ ਵਿੱਚ ਪੰਜਾਬ ਦੀਆਂ ਨਦੀਆਂ ਤੁਹਾਡੇ ਇਲਾਕੇ ਚੋਂ ਵਗਦੀਆਂ, ਕਈ ਨਹੀਂ ਵਗਦੀਆਂ ਹੈਗੀਆਂ। ਸਾਧ ਸੰਗਤ ਜੀ, ਇਹਨੂੰ ਜਿਹੜਾ ਤੁਸੀਂ ਰੋਕ ਰਹੇ ਹੋ, ਇਹਦੇ ਨਤੀਜੇ ਕੀ ਹੈ? ਜੇ ਪਾਕਿਸਤਾਨ ਦੇ ਵਿੱਚ ਜ਼ਿਮੀਂਦਾਰ ਅਗਲੀ ਫਸਲ ਨਹੀਂ ਲਾ ਸਕੂਗਾ ਕਿਉਂਕਿ ਪਾਣੀ ਤੁਸੀਂ ਰੋਕਣ ਦੀ ਧਮਕੀ ਦੇਤੀ, ਤਾਂ ਫੇਰ ਮੈਨੂੰ ਦੱਸੋ ਉਹਨੂੰ ਜੰਗ ਤੋਂ ਕੀ ਰੋਕਣ ਦਾ, ਉਹਨੂੰ ਕੀ ਕਹਿ ਸਕਦਾ ਕਿ ਤੇਰਾ ਨੁਕਸਾਨ ਹੋਊਗਾ? ਕੀ ਨੁਕਸਾਨ ਹੋਣਾ ਹੈ ਜਦ ਪਾਣੀ ਉਹ ਰੋਕਤਾ? ਭਰਾਵਾ, ਜੇ ਤੁਸੀਂ ਜ਼ਿਮੀਂਦਾਰ ਹੋ ਤੇ ਤੁਹਾਨੂੰ ਪਾਣੀ ਨਾ ਮਿਲੇ ਤਾਂ ਤੁਸੀਂ ਫਿਰ ਕੀ ਕਰੋਗੇ? ਆਪਾਂ ਦੇਖਿਆ ਹੀ ਹੈ ਆ ਇਲਾਕੇ ਦੇ ਵਿੱਚ ਜਿੱਥੇ ਨਦੀਆਂ ਤੋਂ ਪਾਣੀ ਆਂਦਾ, ਮੋਘਿਆਂ ਦੇ ਉੱਤੇ ਕਿੰਨੀਆਂ ਲੜਾਈਆਂ ਹੁੰਦੀਆਂ, ਕਤਲ ਹੋ ਜਾਂਦੇ ਹੈਗੇ ਆ ਪਾਣੀ ਦੇ ਮਗਰ। ਤਾਂ ਫਿਰ ਪਾਕਿਸਤਾਨ ਦੇ ਪੰਜਾਬੀ ਜ਼ਿਮੀਂਦਾਰ ਨੂੰ ਕੀ ਰੁਕਾਵਟ ਹੈਗੀ ਹੈ ਕਿ ਉਹ ਨਾ ਕਹੇ ਆਪਣੇ ਦੇਸ਼ ਦੇ ਮੋਤਬਰਾਂ ਨੂੰ ਕਿ ਤੁਸੀਂ ਸਾਡੇ ਪਾਣੀ ਨੂੰ ਬਚਾਓ, ਜੰਗ ਲੜੋ? ਤੇ ਜੇ ਜੰਗ 'ਚ ਉਹ ਕਮਜ਼ੋਰ ਹੈ, ਫਿਰ ਉਹਨਾਂ ਕੋਲੇ ਤਾਂ ਇੱਕੋ ਹਵਾਲਾ ਹੈਗਾ ਜਿਹਦੇ ਨਾਲ ਉਹ ਜੰਗ 'ਚ ਮੁਕਾਬਲਾ ਕਰ ਲੈਣ, ਉਹ ਹੈਗਾ ਪਰਮਾਣੂ ਸ਼ਸਤਰ। ਹੁਣ ਪਰਮਾਣੂ ਸ਼ਸਤਰ ਦੋ ਤਰ੍ਹਾਂ ਦੇ ਆ, ਟੈਕਟੀਕਲ ਤੇ ਸਟ੍ਰੈਟੇਜਿਕ। ਜਿਹੜਾ ਸਟ੍ਰੈਟੇਜਿਕ ਹੈ ਉਹ ਲੰਬੇ ਬੰਬ ਹੁੰਦੇ ਆ, ਮਿਸਾਈਲ ਤੇ ਚੜਾਏ ਹੁੰਦੇ ਆ, ਦੂਰ ਜਾ ਕੇ ਸੁੱਟੀਦੇ ਆ ਜਿੱਥੇ ਆਬਾਦੀ ਜ਼ਿਆਦਾ ਹੋਏ, ਜਿਵੇਂ ਕਰਾਚੀ ਹੋ ਗਿਆ, ਇਸਲਾਮਾਬਾਦ ਹੋ ਗਿਆ, ਲਾਹੌਰ ਹੋ ਗਿਆ। ਤੇ ਮੇਰੇ ਵੀਰ, ਜੇ ਭਾਰਤ ਉਹਨਾਂ ਦੇ ਸ਼ਹਿਰ ਤਬਾਹ ਕਰਦੇ ਬੰਬ ਨਾਲ, ਤਾਂ ਅਸਰ ਕਿਹਨੂੰ ਹੋਊਗਾ? ਮੀਂਹ ਤਾਂ ਉਧਰੋਂ ਹੀ ਆਉਣਾ ਹੈਗਾ, ਹਵਾ ਨੇ ਸਾਰੀ ਪ੍ਰਦੂਸ਼ਣ ਚੱਕ ਕੇ ਸਾਡੇ ਉੱਤੇ ਸੁੱਟ ਦੇਣੀ ਹੈ। ਤਾਂ ਨਤੀਜੇ ਕੀ ਹੈ? ਤੁਸੀਂ ਜਾਪਾਨ 'ਚ ਜਿਵੇਂ ਬੀਬੀ ਜੀ ਨੇ ਦੱਸਿਆ, ਉੱਥੇ ਜਾ ਕੇ ਪੁੱਛ ਲਓ, ਅਗਲੀ ਜਿਹੜੀ ਤੁਹਾਡਾ ਅੰਸ਼ ਹੈ, ਕਿਸੇ ਦੀ ਲੱਤ ਨਹੀਂ, ਬਾਂਹ ਨਹੀਂ, ਕਿਸੇ ਦੀਆਂ ਅੱਖਾਂ ਨਹੀਂ ਹੈਗੀਆਂ, ਉਹ ਤਾਂ ਤੁਹਾਡੇ ਅੰਦਰ ਨੁਕਸ ਪੈਦਾ ਕਰ ਦਿੰਦਾ ਹੈ। ਸਾਡੀ ਤਾਂ ਤਬਾਹੀ ਹੋ ਜੂ। ਹੁਣ ਜਿਹੜਾ ਹੈਵੀ ਮੈਟਲ ਦਾ ਰੌਲਾ ਮਾਲਵੇ 'ਚ ਪਿਆ ਹੈ, ਕੈਂਸਰ ਦੇ ਤਾਂ ਅਸੀਂ ਪਹਿਲਾਂ ਹੀ ਮਰੀਜ਼ ਹੈਗੇ, ਤੇ ਅਸੀਂ ਕਿਉਂ ਫਿਰ ਉਰੇ ਜੰਗ ਚਾਹੁੰਦੇ ਆਂ? ਜੇ ਟੈਕਟੀਕਲ ਦੀ ਗੱਲ ਕਰੋ, ਉਹ ਹੁੰਦਾ ਛੋਟਾ ਬੰਬ, ਉਹ ਵੀ ਦਸ ਕਿਲੋਮੀਟਰ 'ਚ ਪੂਰੀ ਤਬਾਹੀ ਕਰਦਾ ਹੈਗਾ। ਉਹ ਪਾਕਿਸਤਾਨ ਕੋਲੇ ਹੈਗੇ, ਉਹ ਕਿਹਦੇ ਲਈ ਵਰਤੇ ਜਾਂਦੇ ਆ? ਜੇ ਘੇਰਾ ਪੈ ਗਿਆ ਕਿਸੇ ਮਿਲਟਰੀ ਨੂੰ, ਜਿਵੇਂ ਪਾਕਿਸਤਾਨ ਦੀ ਮਿਲਟਰੀ ਨੂੰ ਤਿੰਨ ਗੁਣਾ ਚਾਰ ਗੁਣਾ ਜ਼ਿਆਦਾ ਭਾਰਤ ਦੀ ਮਿਲਟਰੀ ਘੇਰਾ ਪਾ ਦੂਗੀ, ਉਹਨੇ ਫਿਰ ਇਹ ਨਹੀਂ ਦੇਖਣਾ ਕਿ ਉਹ ਬਚਿਆ ਮੈਂ ਬਚਿਆ, ਉਹਨੇ ਉਸ ਮਿਲਟਰੀ ਦੇ ਉੱਤੇ ਬੰਬ ਛੋਟਾ ਸੁੱਟ ਦੇਣਾ ਹੈਗਾ। ਹੁਣ ਮੈਨੂੰ ਦੱਸੋ, ਮਿਲਟਰੀ ਬੈਠੀ ਕਿੱਥੇ ਹੈ? ਰੇਗਿਸਤਾਨ ਰਾਜਸਥਾਨ 'ਚ, ਗੁਜਰਾਤ ਦੇ ਰੇਗਿਸਤਾਨ ਦੇ ਵਿੱਚ ਸਾਰੀ ਮਿਲਟਰੀ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ, ਇੱਥੇ ਤਾਂ ਸਾਰੀ ਫੌਜ ਬੈਠੀ ਹੈ। ਫਿਰ ਇਹ ਕਿੱਥੇ ਸੁੱਟਣਗੇ? ਭਰਾਵਾ, ਪਰਮਾਣੂ ਸ਼ਸਤਰ ਦੇ ਯੁੱਗ 'ਚ ਪੰਜਾਬ ਦੀ ਪੂਰੀ ਤਬਾਹੀ ਹੋ ਜਾਣੀ ਹੈ। ਕੋਈ ਜਥੇ ਨਹੀਂ ਜਾਣੇ ਦਰਬਾਰ ਸਾਹਿਬ, ਦਰਬਾਰ ਸਾਹਿਬ ਰਹਿਣੇ ਹੀ ਨਹੀਂ ਹੈ। ਤੇ ਜੇ ਅਸੀਂ ਅੱਜ ਉੱਠ ਕੇ ਇਹ ਆਵਾਜ਼ ਬੁਲੰਦ ਕਰ ਰਹੇ ਹਾਂ, ਇਹ ਬਹੁਤ ਵੱਡੀ ਤੁਹਾਡੀ ਗੱਲ ਹੈ, ਇਹ ਬੜੀ ਦੂਰਅੰਦੇਸ਼ੀ ਵਾਲੀ ਗੱਲ ਹੈ ਜਿਹੜੀ ਪ੍ਰਧਾਨ ਸਾਹਿਬ ਬੜੇ ਲੰਬੇ ਸਮੇਂ ਤੋਂ ਕਰਦੇ ਆ ਰਹੇ ਹੈ। ਇਹ ਹੋਰ ਨਹੀਂ ਕੋਈ ਕਰ ਰਿਹਾ। ਸਾਰੇ ਉਹ ਬੀਜੇਪੀ ਦੇ ਨਾਲ ਜਾ ਕੇ ਗੋਦੀਆਂ 'ਚ ਬੈਠੇ ਹੋਏ ਆ। ਕੱਲ ਪਾਣੀ ਦੀ ਗੱਲ ਚੱਲੀ ਹੈ, ਤੁਹਾਡੀ ਪਾਰਟੀ ਨੂੰ ਸੱਦਾ ਨਹੀਂ ਆਇਆ, ਪਰ ਪਾਣੀ ਬਚਾਉਣ ਵਾਲੇ ਨੂੰ ਤਾਂ ਤੁਸੀਂ ਯਾਦ ਕਰਦੇ ਹੋ। ਸਾਧ ਸੰਗਤ ਜੀ, ਆਪਾਂ ਨੂੰ ਪੰਜਾਬ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਚੱਕਣੀ ਪੈਣੀ ਹੈ। ਅੱਜ ਅਸੀਂ ਫਿਰੋਜ਼ਪੁਰ ਹੁਸੈਨੀ ਵਾਲਾ ਤੇ ਕਰ ਰਹੇ ਹਾਂ ਇਹ ਕੰਮ, ਆਪਾਂ ਨੂੰ ਫਾਜ਼ਿਲਕਾ ਵੀ ਕਰਨਾ ਪੈਣਾ, ਕਿਉਂਕਿ ਹੋਰ ਕਿਸੇ ਨੇ ਨਹੀਂ ਬੋਲਣਾ ਹੈ। ਆਪਾਂ ਨੂੰ ਮੁੜ ਕੇ ਅੰਮ੍ਰਿਤਸਰ ਸਾਹਿਬ ਵਾਘੇ ਤੇ ਕਰਨਾ ਪੈਣਾ ਹੈ, ਅਜਨਾਲੇ 'ਚ ਕਰਨਾ ਪੈਣਾ ਇਹ ਕੰਮ, ਸਾਨੂੰ ਜਾ ਕੇ ਡੇਰਾ ਬਾਬਾ ਨਾਨਕ 'ਚ ਇਹ ਕੰਮ ਕਰਨਾ ਪੈਣਾ ਹੈਗਾ, ਸਾਨੂੰ ਜਾ ਕੇ ਪਠਾਨਕੋਟ 'ਚ ਕਰਨਾ ਪੈਣਾ, ਕਿਉਂਕਿ ਕਿਸੇ ਹੋਰ ਨੇ ਨਹੀਂ ਬੋਲਣਾ। ਮੈਂ ਤਾਂ ਹੈਰਾਨ ਹੈ ਇਸ ਪਾਰਟੀ ਦੇ ਉੱਤੇ, ਲਗਾਤਾਰ ਪ੍ਰੋਗਰਾਮ ਤੇ ਪ੍ਰੋਗਰਾਮ, ਕਿਉਂਕਿ ਹੋਰ ਕੋਈ ਬੋਲ ਹੀ ਨਹੀਂ ਰਿਹਾ ਪੰਜਾਬ ਵਾਸਤੇ। ਸਿਰਫ ਤੇ ਸਿਰਫ ਤੁਸੀਂ ਆਪ ਦੀ ਆਵਾਜ਼ ਉਠਾਉਂਦੇ ਹੋ। ਆ ਲਵਪ੍ਰੀਤ ਸਿੰਘ ਨੇ, ਤੂਫਾਨ ਨੇ ਕਿਹਾ ਕਿ ਅਸੀਂ ਮਾਰਚ ਕੱਢੀ ਹਾਲਗੇਟ ਤੋਂ ਭੰਡਾਰੀ ਪੁਲ ਤਾਈਂ, ਛੋਟਾ ਸਮਾਂ ਹੈ, ਉਹਦੇ ਵਿੱਚ ਹਿੰਦੂ ਭਰਾ ਵੀ ਨਾਲ ਤੁਰੇ ਹੈਗੇ ਆ, ਕਿਉਂਕਿ ਆਪਾਂ ਕਰ ਰਹੇ ਆ ਅਕਲ ਵਾਲੀ ਗੱਲ, ਆਪਾਂ ਕਰ ਰਹੇ ਆ ਬਸੋ ਬਸਾਈ ਦੀ ਗੱਲ, ਆਪਾਂ ਕਹਿ ਰਹੇ ਆ ਭਵਿੱਖ ਦੀ ਗੱਲ। ਇਹ ਜਿਹੜੇ ਕਮਲੇ ਹੋਏ ਆ ਕਿ ਮਾਰ ਦੋ, ਵੱਢ ਦੋ, ਇਹਨਾਂ ਦਾ ਕੋਈ ਲੌਜਿਕ ਨਹੀਂ ਹੈ, ਬੇਤੁਕੀਆਂ ਗੱਲਾਂ ਕਰ ਰਹੇ ਆ। ਇਹਨਾਂ ਦਾ ਇੱਕ ਬਹੁਤ ਵੱਡਾ ਵਿਚਾਰਧਾਰਾ ਦਾ ਮੁਖੀ ਹੋਇਆ ਵਿਨਾਇਕ ਦਾਮੋਦਰ ਸਾਵਰਕਰ। ਉਹਦੀ ਸੋਚ ਕੀ ਸੀ? ਉਹਨੇ ਜਿਹੜਾ ਤੁਹਾਨੂੰ ਸਿੱਖ, ਜੈਨ ਤੇ ਬੋਧੀ ਹਿੰਦੂ ਬਣਾਇਆ, ਇਹ ਉਹਦੀ ਕਾਢ ਸੀ। ਕਹਿੰਦਾ ਜੋ ਪੱਤਰ ਭੂਮੀ ਹੈ, ਜਿਹੜੇ ਇੱਥੇ ਧਰਮ ਸਥਾਪਿਤ ਕਰਨ ਵਾਲੇ ਇੱਥੇ ਜੰਮੇ ਐ, ਜਿਵੇਂ ਮਹਾਵੀਰਾ ਹੋ ਗਏ, ਜਿਵੇਂ ਬੋਧੀ ਬੁੱਧਾ ਜੀ ਹੋ ਗਏ, ਗੌਤਮ ਬੁੱਧਾ ਤੇ ਗੁਰੂ ਨਾਨਕ ਸਾਹਿਬ ਹੋ ਗਏ, ਉਹ ਹਿੰਦੂ ਧਰਮ ਦੇ ਮੁਖੀ ਹੋ ਗਏ, ਉਹ ਸਾਰੇ ਪਾਤਰ ਭੂਮੀ ਦੇ ਆ ਤੇ ਉਹਨਾਂ ਨੂੰ ਇਹਨੇ ਆਪਣੇ ਦਾਇਰੇ ਦੇ ਵਿੱਚ ਹਿੰਦੂ ਕਹਾਤਾ, ਜਿਹੜਾ ਧਾਰਾ ਪੱਚੀ ਚ ਤੁਹਾਨੂੰ ਸਤਾਉਂਦਾ ਹੈ। ਇਹ ਦਾਮੋਦਰ ਵਿਨਾਇਕ ਦਾਮੋਦਰ ਸਾਵਰਕਰ ਕੀ ਕਹਿੰਦਾ ਹੈ? ਕਹਿੰਦਾ ਜੇ ਹਿੰਦੂਆਂ ਨੂੰ ਇਕੱਠਾ ਕਰਨਾ ਹੈ ਤਾਂ ਇੱਕੋ ਤਰੀਕਾ ਹੈ ਕਿ ਮੁਸਲਮਾਨ ਦੇ ਬਰਖਲਾਫ ਖੜਾ ਕਰ ਦੋ। ਤੇ ਭਾਜੀ ਚੋਣ ਆਉਂਦਾ ਨਹੀਂ, ਚੋਣ ਆਉਂਦਾ ਨਹੀਂ ਤੇ ਪਾਕਿਸਤਾਨ ਦੇ ਉੱਤੇ ਇਹਨਾਂ ਨੇ ਵਾਰ ਕੀਤਾ ਨਹੀਂ। ਹੁਣ ਬਿਹਾਰ 'ਚ ਚੋਣ ਆਏ ਹੋਏ ਆ, ਪਿਛਲੇ ਚੋਣ ਦੇ ਵਿੱਚ ਇਹਨਾਂ ਨੇ ਕਹਿਤਾ ਕਿ ਬਾਹਰ ਜਾ ਕੇ ਅਸੀਂ ਬੰਦੇ ਮਾਰਾਂਗੇ, ਉਹ ਪੁਲਵਾਮਾ ਦੇ ਚੋਣ 'ਚ ਫੇਰ ਚੋਣ ਜਿੱਤ ਗਏ। ਇਹ ਕੱਲਾ ਬੀਜੇਪੀ ਨਹੀਂ ਕਰਦੀ, ਇੰਦਰਾ ਗਾਂਧੀ ਵੀ ਮੁਸਲਮਾਨਾਂ ਦੇ ਦੇਸ਼ਾਂ ਦੇ ਬਰਖਲਾਫ ਜੰਗਾਂ ਲੜ ਕੇ, ਚਾਹੇ ਬੰਗਲਾਦੇਸ਼ ਚਾਹੇ ਪਾਕਿਸਤਾਨ, ਉਹਨੇ ਵੀ ਇਹੀ ਰਾਹ ਅਪਣਾਇਆ ਹੋਇਆ ਹੈਗਾ। ਤੇ ਇਹਦਾ ਘਾਟਾ ਕਿਹਨੂੰ ਪੈਂਦਾ ਹੈ? ਪੰਜਾਬ ਨੂੰ ਪੈਂਦਾ ਹੈ, ਸਿੱਖਾਂ ਨੂੰ ਪੈਂਦਾ ਹੈ, ਪੰਜਾਬ ਤੇ ਵਸਣ ਵਾਲੇ ਗਰੀਬਾਂ, ਹਿੰਦੂਆਂ, ਜੈਨ, ਬੋਧੀ ਸਾਰਿਆਂ ਨੂੰ ਇਹਦਾ ਘਾਟਾ ਪੈਂਦਾ ਹੈਗਾ। ਸਾਧ ਸੰਗਤ ਜੀ, ਇਹ ਜੇ ਨਾ ਜੰਗ ਕਰੀਏ, ਜਿਵੇਂ ਦੱਸਿਆ ਕਿ ਵਪਾਰ ਵਧਾਈਏ, ਕੀ ਕੁਛ ਨਹੀਂ ਹੋ ਸਕਦਾ ਹੈਗਾ। ਜਿਹੜੇ ਟਰੱਕ ਚਲਾਉਂਦੇ ਆ ਉਹਨਾਂ ਦੀ ਆਵਾਜਾਈ ਸਾਰੀ ਸੈਂਟਰਲ ਏਸ਼ੀਆ ਤਾਈਂ ਹੋ ਜਾਊਗੀ। ਤੁਸੀਂ ਆਪਣਾ ਮਾਲ ਟਰੱਕ ਉੱਥੇ ਤੱਕ ਲੈ ਕੇ ਜਾਓਗੇ। ਆ ਉਰੇ ਬੈਠੇ ਹੈਗੇ ਆ ਸਾਡੇ ਸਤਿਕਾਰਯੋਗ ਬਲੇਅਰ ਸਾਹਿਬ, ਇਹਨਾਂ ਨੂੰ ਪੁੱਛੋ ਕਿ ਅਟਾਰੀ ਬਾਰਡਰ ਦੇ ਉੱਤੇ ਕਿੰਨੇ ਟਰੱਕ ਹੁੰਦੇ ਸੀ ਜਦ ਬਾਰਡਰ ਖੁੱਲ੍ਹਾ ਤੇ ਸਾਰੇ ਵਿਕ ਗਏ, ਉੱਥੇ ਟਰੱਕਿੰਗ ਇੰਡਸਟਰੀ ਖਤਮ ਹੋ ਗਈ। ਜਦ ਆਵਾਜਾਈ ਸੀਗੀ ਤਾਂ ਉੱਥੇ ਦੀਆਂ ਜ਼ਮੀਨਾਂ ਜਾਇਦਾਦਾਂ ਦੇ ਰੇਟ ਵੱਧ ਗਏ ਸੀ। ਸੁਖਬੀਰ ਬਾਦਲ ਵੀ ਉੱਥੇ ਜ਼ਮੀਨਾਂ ਲੈਣ ਲੱਗ ਪਿਆ। ਸਾਧ ਸੰਗਤ ਜੀ, ਸੁਖਬੀਰ ਕਦੀ ਕੋਈ ਕੰਮ ਕਰਦਾ ਜੇ ਉਹਦਾ ਪੈਸਾ ਨਾ ਬਣੇ?
ਇਹਦਾ ਫਾਇਦਾ ਇੰਨਾ ਜ਼ਿਆਦਾ ਹੈ। ਉੱਥੋਂ ਤੁਸੀਂ ਦੇਖੋ, ਜਿਹੜਾ ਸੀਮੈਂਟ ਆਉਂਦਾ ਸੀ, ਤੁਹਾਡੇ ਘਰਾਂ ਨੂੰ ਬਣਾਉਣ ਵਾਸਤੇ ਤੁਹਾਨੂੰ ਮੌਕਾ ਮਿਲ ਜਾਂਦਾ ਸੀਗਾ। ਤੁਸੀਂ ਆਪਣੇ ਦੋ ਢਾਈ ਸੌ ਰੁਪਏ ਦਾ ਕੱਟਾ ਲੈ ਕੇ ਆਪਣੇ ਘਰਾਂ ਨੂੰ ਸੀਮੈਂਟ ਨਾਲ ਬਣਾ ਸਕਦੇ ਸੀ, ਗਰੀਬ ਦਾ ਫਾਇਦਾ ਹੋ ਜਾਂਦਾ ਸੀ। ਉੱਥੇ ਕੁਲੀ ਇੰਨੇ ਜ਼ਿਆਦੇ ਸੀਗੇ, ਮਜ਼ਦੂਰ ਇੰਨੇ ਜ਼ਿਆਦੇ ਸੀਗੇ, ਉਹ ਸਾਰੇ ਉੱਥੇ ਮਜ਼ਦੂਰੀ ਲੈ ਲੈਂਦੇ ਹੁੰਦੇ ਸੀਗੇ। ਇਹ ਤਾਂ ਜਿਹੜੀਆਂ ਛੋਟੀਆਂ ਗੱਲਾਂ ਐ, ਜਿਹੜਾ ਸੱਤਰ ਪਰਸੈਂਟ ਵਪਾਰ ਸੀਗਾ ਉਹ ਲਹਿੰਦੇ ਤੇ ਚੜ੍ਹਦੇ ਪੰਜਾਬ 'ਚ ਹੁੰਦਾ ਸੀਗਾ। ਜੇ ਵਪਾਰ ਚੱਲ ਪਏ, ਭਾਰਤ ਦੀ ਜੀਡੀਪੀ ਇੱਕ ਪਰਸੈਂਟ ਵੱਧ ਸਕਦੀ ਹੈ, ਇੱਕ ਪਰਸੈਂਟ। ਬੇਅੰਤ ਗਰੀਬ ਗਰੀਬੀ ਚੋਂ ਨਿਕਲ ਸਕਦੇ ਹੈਗੇ ਆ। ਔਰ ਜਦ ਉੱਨੀ ਸੌ ਪੈਂਹਠ ਇਕਹੱਤਰ ਦੀਆਂ ਜੰਗਾਂ ਹੋਈਆਂ, ਜੀਡੀਪੀ ਚਾਰ ਪਰਸੈਂਟ ਤੋਂ ਦੋ ਪੁਆਇੰਟ ਨੌਂ ਪਰਸੈਂਟ ਤੇ ਆ ਗਈ ਸੀਗੀ, ਸਵਾ ਪਰਸੈਂਟ ਥੱਲੇ ਹੋ ਗਿਆ ਸੀਗਾ। ਜਿਹੜੇ ਖਰਚੇ ਸੀਗੇ ਉਹ ਫੌਜ ਦੇ ਹੋਣ ਲੱਗ ਪਏ, ਉਹ ਦੋ ਪਰਸੈਂਟ ਵਧਾਤੇ ਸਰਕਾਰ ਨੇ। ਔਰ ਇਹਦੇ ਥਾਂ ਜੇ ਆਪਾਂ ਹਸਪਤਾਲ, ਸਕੂਲ ਔਰ ਲੋਕਾਂ ਦੇ ਪੱਖ ਦੀਆਂ ਚੀਜ਼ਾਂ ਸਰਕਾਰ ਵੱਲੋਂ ਕਰਾਈਏ, ਕਿੰਨਾ ਫਾਇਦਾ ਹੋ ਜਾਊਗਾ। ਜੇ ਆਪਾਂ ਆਪਣੀਆਂ ਪਾਈਪਲਾਈਨਾਂ ਪਾਕਿਸਤਾਨ ਰਾਹੀਂ ਲੈ ਆਈਏ, ਇੱਕ ਟੀਪੀਆਈ ਇੱਕ ਹੁੰਦੀ ਹੈ, ਤੁਰਕਮੈਨਿਸਤਾਨ ਪਾਕਿਸਤਾਨ ਇੰਡੀਆ ਪਾਈਪਲਾਈਨ, ਤੁਰਮ ਤੁਰਕਮੈਨਿਸਤਾਨ ਦਾ ਤੇਲ ਪਾਈਪ ਰਾਹੀਂ ਆ ਸਕਦਾ ਹੈ। ਜਿਹੜੀਆਂ ਰਿਫਾਈਨਰੀਆਂ ਰਿਲਾਇੰਸ ਵਾਲੇ ਗੁਜਰਾਤ ਤੇ ਕਿਸ਼ਤੀਆਂ ਨਾਲ ਲਾਉਂਦੇ ਆ, ਉਹ ਸਿੱਧੀਆਂ ਤੁਹਾਡੇ ਉਰੇ ਹੁਸੈਨੀ ਵਾਲੇ ਤੇ ਰਿਫਾਈਨਰੀ ਲੱਗ ਜੂਗੀ। ਉਹਦੇ ਕਿੰਨੇ ਫਾਇਦੇ ਆ? ਉਹਦੇ ਚੋਂ ਤੇਲ ਬਣੂਗਾ, ਉਹਦੇ ਅੱਗੇ ਪਲਾਸਟਿਕਸ ਦੀ ਇੰਡਸਟਰੀ ਖੜ ਜੂਗੀ, ਫਾਰਮਾਸਿਊਟੀਕਲ ਉਹਦੇ ਅੱਗੇ ਖੜ ਜੂਗਾ। ਸਾਧ ਸੰਗਤ ਜੀ, ਤੁਹਾਨੂੰ ਤੇਲ ਵੀ ਸਸਤਾ ਹੋ ਜਾਊਗਾ ਉਰੇ। ਤੇ ਜੇ ਆਪਾਂ ਈਰਾਨ ਤੋਂ ਗੈਸ ਲੈ ਲਈਏ, ਉਹ ਗਵਾਦਰ ਦੀ ਥਾਂ ਸਿੱਧਾ ਪਾਕਿਸਤਾਨ ਰਾਹੀਂ ਇੱਥੇ ਆ ਜੇ, ਤਾਂ ਮੈਨੂੰ ਦੱਸੋ ਇੱਥੋਂ ਗੈਸ ਸਸਤੀ ਹੋਣ ਦੇ ਕਿੰਨੀ ਇੰਡਸਟਰੀ ਖੜੀ ਹੋ ਸਕਦੀ ਹੈਗੀ ਹੈ। ਆਪਣੇ ਪੰਜਾਬੀਆਂ ਨੂੰ ਇੱਥੇ ਬੇਅੰਤ ਕੰਮ ਮਿਲ ਜੂਗਾ। ਇਹ ਜਿਹੜਾ ਵਾਰ-ਵਾਰ ਲੜਾਈ ਦਾ ਮਾਹੌਲ ਬਣਦਾ, ਇਹ ਜਿਹੜਾ ਸਾਵਰਕਰ ਨੇ ਦਿਮਾਗ 'ਚ ਬਿਠਾਤਾ ਇੰਦਰਾ ਗਾਂਧੀ ਦੇ, ਆਰਐਸਐਸ, ਬੀਜੇਪੀ, ਕਾਂਗਰਸ ਦੇ, ਕਿ ਮੁਸਲਮਾਨਾਂ ਨੂੰ ਮਾਰ ਦੋ ਤੇ ਵੋਟ ਵੱਟ ਲਓ, ਇਹ ਸਾਡੀ ਬਦਕਿਸਮਤ ਹੈ। ਤੇ ਸਾਨੂੰ ਕਿਉਂ ਬਦਕਿਸਮਤ ਹੈ? ਕਿਉਂਕਿ ਸਭ ਤੋਂ ਪੁਰਾਣੀ ਸਾਡੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਭਗਤ, ਮਾਫ ਕਰਨਾ, ਸ਼ੇਖ ਬਾਬਾ ਫਰੀਦ ਜੀ ਦੀ ਹੈ।
ਆਪਾਂ ਨੂੰ ਕੀ ਫਰਕ ਪੈਂਦਾ? ਪੰਜਾਬੀ ਦੀ ਬੋਲੀ ਇੱਥੇ ਬੋਲੀ ਜਾਂਦੀ ਹੈ, ਉੱਥੇ ਬੋਲੀ ਜਾਂਦੀ ਹੈ, ਕਿੰਨੀ ਮਿੱਠੀ ਤੇ ਪਿਆਰੀ ਹੈ। ਇਹ ਪੰਜਾਬੀ ਨੇ ਸਾਨੂੰ ਕਿੰਨੇ ਅੱਗੇ ਲੈ ਕੇ ਗਏ ਹੈ। ਨਾ ਸਾਨੂੰ ਪੰਡਤਾਂ ਦੇ ਸ਼ਾਸਤਰ ਸੰਸਕ੍ਰਿਤ ਦੇ ਵਿੱਚ ਆਪਣੇ ਆਪ ਨੂੰ ਸ਼ੂਦਰ ਕਹਾ ਕੇ ਰੁਲਾਉਣਾ ਪਿਆ ਹੈਗਾ ਤੇ ਨਾ ਸਾਨੂੰ ਸਤਿਕਾਰਯੋਗ ਕੁਰਾਨ ਸ਼ਰੀਫ ਦੇ ਸਾਨੂੰ ਅਰਬੀ ਸਿੱਖਣੀ ਪਈ ਹੈ। ਅਸੀਂ ਆਪਦੀ ਮਾਂ ਦੀ ਬੋਲੀ ਰਾਹੀਂ ਇੱਥੇ ਸਾਂਝ ਪਾ ਸਕਦੇ ਹੈਗੇ ਆ। ਸਾਡੇ ਜਿਵੇਂ ਦੱਸੇ ਆ ਜੌਨਪੁਰ ਸਾਹਿਬ ਨੇ ਕਿ ਸਾਡੇ ਗੁਰਧਾਮ ਉੱਥੇ ਹੈਗੇ ਆ, ਅਰਦਾਸਾਂ ਅਸੀਂ ਕਰਦੇ ਆ। ਸਾਧ ਸੰਗਤ ਜੀ, ਇਹ ਮਨੁੱਖਤਾ ਦੇ ਭਲਾਈ ਵਾਸਤੇ ਤੁਹਾਡੀ ਕਾਨਫਰੰਸ ਹੋਈ ਹੈ। ਇਹ ਸਾਨੂੰ ਮਨੁੱਖਤਾ ਵਾਸਤੇ ਕਰਨੀ ਪਈ ਹੈ। ਕਿਉਂ? ਕਿਉਂਕਿ ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਤੁਸੀਂ ਵੱਖਰੀ ਚਾਲ ਚੱਲੋ, ਤੁਸੀਂ ਆਪਣੇ ਗੁਰੂ ਦਾ ਸਰਬੱਤ ਦਾ ਭਲਾ ਮੰਨੋ, ਵੰਡ ਛਕੋ ਤੇ ਆਪਣਾ ਪੰਜਾਬ ਦੇਸ਼ ਨੂੰ ਜੰਗ ਬਚਾ ਕੇ ਅਸੀਂ ਆਪਣਾ ਸੁਨਹਿਰਾ ਭਵਿੱਖ ਅੱਗੇ ਬਣਾਈਏ। ਇਹਨਾਂ ਦੇ ਮਗਰ ਜਾ ਕੇ ਸਾਨੂੰ ਕੁਝ ਨਹੀਂ ਮਿਲਣਾ, ਮੌਤ ਤੇ ਅੱਗੇ ਧੋਖੇ ਮਿਲਣੇ ਐ। ਸਾਨੂੰ ਅੱਜ ਇੱਕ ਇਹੋ ਜਿਹਾ ਦੇਸ਼ ਚਾਹੀਦਾ ਜਦ ਸਾਡੇ ਉੱਤੇ ਹਮਲੇ ਹੋਣ, ਸਾਡੀ ਪਿੱਠ ਤੇ ਖੜਾ ਹੋਏ। ਗੁਰੂ ਸਾਹਿਬ ਨੇ, ਛੇਵੇਂ ਪਾਤਸ਼ਾਹ ਨੇ ਜਦ ਗੁਲਾਮੀ ਦਿਖੀ, ਉਹਨਾਂ ਨੇ ਸੰਦ ਇਕੱਠੇ ਕੀਤੇ, ਘੋੜੇ, ਤਲਵਾਰਾਂ। ਅੱਜ ਦੇ ਸੰਦ ਕੀ ਹੈ? ਕਿ ਤੁਹਾਡੇ ਮਗਰ ਕੋਈ ਦੇਸ਼ ਖੜੇ। ਇਹ ਸਾਨੂੰ ਦੇਸ਼ ਆਪਣਾ ਚਾਹੀਦਾ ਹੀ ਚਾਹੀਦਾ ਹੈ। ਇਹਦੇ ਬਿਨਾ ਸਾਡੇ ਬਾਰੇ ਕੋਈ ਨਹੀਂ ਬੋਲੂਗਾ। ਹਾਂ, ਜੇ ਕੈਨੇਡਾ 'ਚ ਜਾ ਕੇ ਮਾਰਤਾ, ਕੈਨੇਡਾ ਸਾਡੇ ਪੱਖ 'ਚ ਖੜ ਜੂ। ਜੇ ਅਮਰੀਕਾ 'ਚ ਜਾ ਕੇ ਮਾਰਤਾ, ਸਾਡੇ ਪੱਖ 'ਚ ਖੜ ਜੂ। ਪਰ ਸਾਧ ਸੰਗਤ ਜੀ, ਇਸ ਦੇਸ਼ ਨੇ ਸਾਡੇ ਮਰੇ ਤੇ ਕੁਛ ਨਹੀਂ ਕਰਨਾ, ਜਿਸ ਕਰਕੇ ਅੱਜ ਸਾਨੂੰ ਇਹ ਬਫਰ ਸਟੇਟ ਦੀ ਵੀ ਲੋੜ ਹੈ, ਖਾਲਿਸਤਾਨ ਦੀ ਲੋੜ ਹੈ, ਤਾਂ ਕਿ ਅਸੀਂ ਇੱਕ ਸੁੱਖ ਦਾ ਜੀਵਨ ਜਿਉ ਸਕੀਏ। ਸੋ ਅੱਜ ਜਿਹੜਾ ਅਸੀਂ ਇਹ ਕੰਮ ਕੀਤਾ ਹੈ, ਇਹ ਤੁਹਾਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਬੜਾ ਭਿਆਨਕ ਤੇ ਖਤਰਨਾਕ ਸਮਾਂ ਹੈ। ਹੋਰ ਕਿਸੇ ਨੇ ਨਹੀਂ ਇਹ ਸੁਨੇਹਾ ਲਾਣਾ। ਹੋਰ ਤਾਂ ਸਾਰੇ ਦਿੱਲੀ ਨੂੰ ਸਿਰ ਝੁਕਾ ਕੇ ਕਹਿਣਗੇ, ਮਾਲਕ ਕਿਆ ਆਪਕਾ ਹੁਕਮ ਹੈ। ਉਹਨਾਂ ਨੇ ਤੇ ਜਾ ਕੇ ਮਾਰ ਦੇਂਗੇ, ਵੱਢ ਦੇਂਗੇ, ਨਾਰੇ ਲਾ ਦੇਣਗੇ, ਪਰ ਬਚਾਉਣਾ, ਅਮਨ ਤੇ ਸ਼ਾਂਤ ਮੰਗਣੀ, ਪਰਮਾਣੂ ਜੰਗ ਤੋਂ ਬਚਾਣਾ, ਪਾਣੀਆਂ ਦੇ ਹੱਕ ਰੱਖਣੇ, ਇਹ ਤੁਹਾਡੇ ਸਿਰ ਤੇ ਗੁਰੂ ਸਾਹਿਬ ਨੇ ਬਖਸ਼ਿਆ। ਡਟ ਕੇ ਲੱਗ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।